ਦੇ ਘਰ ਨੂੰ ਗਈ ਸੀ, ਉਹਨਾਂ ਦਾ ਉਹ ਬਿਮਾਰ ਸੀਗੇ, ਮੈਂ ਪਤਾ ਲੈਣ ਗਈ ਆ, ਸੱਟ ਲੱਗੀ ਤੇ ਕੋਈ 12 ਕੁ ਵਜੇ ਦਾ ਟਾਈਮ, 11 ਕੁ ਵਜੇ ਦਾ ਸੀਗਾ ਜਦੋਂ ਮੈਂ ਗਈ ਆ। ਤੇ ਮੈਂ ਜਦੋਂ ਆ ਕੇ ਦੇਖਿਆ ਆ, ਮੈਂ 3, 3:30 ਦੇ ਕਰੀਬ ਘਰੇ ਆਪਣੇ ਆਈ, ਬਾਹਰ ਗੇਟ ਤੇ ਜਿੰਦਾ ਲੱਗਾ ਆ ਸੀਗਾ। ਮੈਂ ਅੰਦਰ ਆ ਕੇ ਵੇਖਿਆ, ਜਿਹੜੀ ਗ੍ਰਿਲ ਆ ਉਹਦਾ ਵੀ ਜਿੰਦਾ ਟੁੱਟਾ ਆ, ਜਿਹੜਾ ਦੂਜਾ ਲੱਕੜ ਦਾ ਦਰਵਾਜ਼ਾ ਉਹਦਾ ਵੀ ਜਿਹੜਾ ਲੌਕ ਉਹ ਵੀ ਤੋੜਿਆ ਆ ਸੀਗਾ। ਮੈਂ ਅੰਦਰ ਆ ਕੇ ਦੇਖਿਆ, ਮੇਰੇ ਆ ਸਾਰੀਆਂ ਅਲਮਾਰੀਆਂ ਸਾਰੀਆਂ ਫੋਲੀਆਂ ਆ, ਆਹ ਸਾਰਾ ਸਮਾਨ ਖਿਲਾਰਿਆ ਆ। ਮੇਰਾ ਗੋਲਡ ਸੀਗਾ, ਮੇਰੇ ਕੋਲ ਸਕੂਟੀ ਦਾ ਵੀ ਸੀਗਾ ਵਿੱਚ, ਮੇਰਾ ਇੱਥੇ ਵਿੱਚ ਟੌਪਸਾਂ ਦੀਆਂ ਜੋੜੀਆਂ, ਇਹਦੇ ਵਿੱਚ ਉਹ ਮਾਲਾ ਸੀਗੀ ਸੁੱਚੇ ਮੋਤੀਆਂ ਦੀ ਪਈ, ਬਾਹਰਲੀ ਸੀਗੀ ਉਹ ਵੀ। ਇਹਨਾਂ ਦੇ ਵਿੱਚ ਮੇਰਾ ਗੋਲਡ ਸੀਗਾ, ਮੇਰੇ ਟੌਪਸ ਸੀ, ਮੇਰੀ ਮਾਂ ਦੀਆਂ ਬਾਲੀਆਂ ਸੀ, ਚੈਨੀਆਂ ਸੀਗੀਆਂ, ਮੁੰਦੀਆਂ ਸੀਗੀਆਂ, ਸਾਰਿਆਂ ਦੇ ਵਿੱਚੋਂ ਫੋਲ ਫੋਲ ਕੇ ਇੱਥੇ ਜਦ ਮੈਂ ਦੇਖਿਆ, ਮੈਨੂੰ ਤਾਂ ਨਾਲ ਹੀ ਦੌਰਾ ਪੈ ਗਿਆ ਵੀ ਆਹ ਕੀ ਬਣ ਗਿਆ, ਮੇਰਾ ਸਾਰਾ ਘਰ ਫੋਲਿਆ ਆ। ਆਹ ਰਸੀਦਾਂ ਵੀ ਆ ਹਾਲੇ ਤਾਂ ਗੋਲਡ ਦੀਆਂ, ਸਾਰੇ ਦੀਆਂ, ਜਿਹੜਾ ਸਾਰਾ ਕੁਛ ਆ। ਕੋਈ ਇੱਥੇ ਸਾਨੂੰ ਸੇਫਟੀ ਨਹੀਂ, ਕੋਈ ਕੁਛ ਨਹੀਂ ਗਾ।
ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਕੋਈ ਆਪਣਾ ਕੀਤੀ ਤੁਸੀਂ ਕੋਈ
ਅਸੀਂ ਗਏ ਸੀਗੇ ਬਿਲਗੇ, ਬਿਲਗੇ ਜਾ ਕੇ ਉਹਨਾਂ ਨੂੰ ਦੱਸ ਕੇ ਆਏ ਆ, ਰਿਪੋਰਟ ਲਿਖਾਈ ਆ।
ਕੋਈ ਮੌਕੇ ਤੇ ਅਧਿਕਾਰੀ ਪਹੁੰਚਿਆ?
ਹਾਂਜੀ, ਪੁਲਿਸ ਵਾਲੇ ਆਏ ਆ, ਉਹ ਕੈਮਰਿਆਂ ਦੇ ਵਿੱਚ ਦੇਖਣ ਗਏ ਆ।
ਕਿੰਨਾ ਕੁ ਤਕਰੀਬਨ ਨੁਕਸਾਨ ਹੋ ਗਿਆ ਤੁਹਾਡਾ?
ਤਕਰੀਬਨ ਘੱਟੋ ਘੱਟ ਨਹੀਂ ਤਾਂ 10 ਲੱਖ ਦਾ ਵੀ ਸੀਗਾ। ਜਿਹੜੀ ਨਗਦੀ ਆ ਉਹ ਵੀ 6500 ਰੁਪਈਆ ਨਗਦ ਸੀਗਾ। ਆਹ ਦੇਖੋ, ਇਹਦੇ ਵਿੱਚ ਵੀ ਪੈਸੇ ਸੀਗੇ, ਇਹਦੇ ਵਿੱਚ ਪੈਸੇ 20 ਰੁਪਈਏ ਛੱਡ ਕੇ ਗਏ ਆ, ਉਹ ਵੀ ਲੈ ਗਏ।
ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਡੀ ਸੇਫਟੀ ਕੀਤੀ ਜਾਵੇ, ਸਾਡੀ ਰੱਖਿਆ ਲਈ ਇੱਥੇ ਕੋਈ ਪ੍ਰਸ਼ਾਸਨ ਕਰੇ ਸਾਡੇ ਲਈ। ਆਹ ਜਿਹੜੇ ਲਿਫਾਫੇ ਚੁੱਕਦੇ ਉਹਨਾਂ ਨੂੰ ਬੰਦ ਕਰੇ, ਰਾਤ ਨੂੰ ਪਹਿਰਾ ਲੱਗੇ ਪੁਲਿਸ ਦਾ, ਕੋਈ ਤਾਂ ਸਾਡੀ ਸੇਫਟੀ ਹੋਵੇ।
ਕਿਹੜੀਆਂ ਕਿਹੜੀਆਂ ਚੀਜ਼ਾਂ ਚੋਰੀ ਹੋਈਆਂ ਜੀ ਤੁਹਾਡੀਆਂ?
ਮੈਂ ਆਹ ਤੁਹਾਨੂੰ ਦੱਸ ਕੇ ਹਟੀ ਆਂ, ਮੇਰੀਆਂ ਮੁੰਦੀਆਂ ਸੀਗੀਆਂ, ਮੇਰੇ ਟੌਪਸਾਂ ਦੀਆਂ ਜੋੜੀਆਂ ਆ, ਬਾਲੀਆਂ ਦੇ ਜੋੜੇ ਆ, ਮੇਰੇ ਬੇਟੇ ਦਾ ਸੀਗਾ ਲੋਕਟ ਆ, ਹਾਂਜੀ, ਚੈਨੀਆਂ ਆ ਜਿਹੜੀਆਂ ਮੇਰੀਆਂ ਆਹ ਚੋਰੀ ਹੋਈਆਂ ਆ। ਇੱਕ ਵੱਡੀ ਮਾਲਾ ਸੀਗੀ ਸੁੱਚੇ ਮੋਤੀਆਂ ਦੀ ਬਾਹਰਲੀ, ਮੇਰੇ ਭਰਾ ਭਰਜਾਈ ਮੇਰੇ ਲਈ ਲੈ ਕੇ ਆਏ ਸੀ ਗਿਫਟ, ਘੜੀਆਂ ਵੀ ਸੀਗੀਆਂ, ਕੁਛ ਵੀ ਹੈ ਨਹੀਂ ਗਾ, ਸਾਰਾ ਕੁਛ ਫੋਲਿਆ ਪਿਆ।
ਠੀਕ ਹੈ ਜੀ, ਧੰਨਵਾਦ।
ਸਾਡੇ ਲਈ ਆਹ ਜਿਹੜੇ ਲਿਫਾਫੇ ਚੁੱਕਦੇ ਉਹਨਾਂ ਨੂੰ ਬੰਦ ਕਰੇ, ਰਾਤ ਨੂੰ ਪਹਿਰਾ ਲੱਗੇ ਪੁਲਿਸ ਦਾ, ਕੋਈ ਤਾਂ ਸਾਡੀ ਸੇਫਟੀ ਹੋਵੇ।
ਕਿਹੜੀਆਂ ਕਿਹੜੀਆਂ ਚੀਜ਼ਾਂ ਚੋਰੀ ਹੋਈਆਂ ਜੀ ਤੁਹਾਡੀਆਂ?
ਮੈਂ ਆਹ ਤੁਹਾਨੂੰ ਦੱਸ ਕੇ ਹਟੀ ਆਂ, ਮੇਰੀਆਂ ਮੁੰਦੀਆਂ ਸੀਗੀਆਂ, ਮੇਰੇ ਟੌਪਸਾਂ ਦੀਆਂ ਜੋੜੀਆਂ ਆ, ਬਾਲੀਆਂ ਦੇ ਜੋੜੇ ਆ, ਮੇਰੇ ਬੇਟੇ ਦਾ ਸੀਗਾ ਲੋਕਟ ਆ, ਹਾਂਜੀ, ਚੈਨੀਆਂ ਆ ਜਿਹੜੀਆਂ ਮੇਰੀਆਂ ਆਹ ਚੋਰੀ ਹੋਈਆਂ ਆ। ਇੱਕ ਵੱਡੀ ਮਾਲਾ ਸੀਗੀ ਸੁੱਚੇ ਮੋਤੀਆਂ ਦੀ ਬਾਹਰਲੀ, ਮੇਰੇ ਭਰਾ ਭਰਜਾਈ ਮੇਰੇ ਲਈ ਲੈ ਕੇ ਆਏ ਸੀ ਗਿਫਟ, ਘੜੀਆਂ ਵੀ ਸੀ।